Daily Post Punjabi ਦੇਖ ਰਹੇ ਹੋ ਤੇ ਮੈਂ ਤੁਹਾਡੇ ਨਾਲ ਗੁਰਦੀਪ ਕੌਰ। ਜਿਵੇਂ ਕਿ ਅੱਜ ਦੇਸ਼ ਦਾ ਆਮ ਬਜਟ ਦੋ ਹਜ਼ਾਰ ਪੱਚੀ ਪੇਸ਼ ਕੀਤਾ ਗਿਆ, ਜਿਸ ਦੇ ਵਿੱਚ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਦੁਆਰਾ ਜਿਹੜਾ ਇਹ ਬਜਟ ਪੇਸ਼ ਕੀਤਾ ਜਾਂਦਾ ਹੈ, ਜਿੱਥੇ ਕਿ ਉਹਨਾਂ ਦਾ ਅੱਠਵਾਂ ਬਜਟ ਹੈ ਤੇ ਜਿਸ ਦੇ ਵਿੱਚ ਆਮ ਲੋਕਾਂ ਤੋਂ ਲੈ ਕੇ ਕਾਰਪੋਰੇਟ ਜਗਤ, ਬਜ਼ੁਰਗ, ਕਿਸਾਨ, ਹਰ ਕੈਟਾਗਰੀ ਨੂੰ ਸ਼ਾਮਿਲ ਕੀਤਾ ਗਿਆ, ਜਿਸ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਕਿਹੜੇ-ਕਿਹੜੇ ਫਾਇਦੇ ਜਿਹੜੇ ਆ ਉਹ ਆਮ ਵਰਗ ਤੋਂ ਲੈ ਕੇ ਮੱਧਮ ਵਰਗ ਤੇ ਉਸ ਦੇ ਨਾਲ ਹੀ ਹੋਰ ਕਾਰਪੋਰੇਟ ਜਗਤ ਨੂੰ ਕਿਹੜੇ ਮੁਨਾਫੇ ਹੋਣ ਵਾਲੇ ਨੇ, ਕਿੰਨਾ ਕੁ ਇਹ ਬਜਟ ਜਿਹੜਾ ਉਹ ਤੁਹਾਡੇ ਲਈ ਫਾਇਦੇਮੰਦ ਰਹਿਣ ਵਾਲਾ। ਇੱਕ ਇੱਕ ਕਰਕੇ ਤੁਹਾਨੂੰ ਪੂਰਾ ਅਸੀਂ ਵੇਰਵਾ ਦੇਣਾ ਹੈ, ਸੋ ਤੁਸੀਂ ਧਿਆਨ ਦੇ ਨਾਲ ਸੁਣਨਾ ਹੈ। ਜਿਸ ਦੇ ਵਿੱਚ ਅਗਰ ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਬਜ਼ੁਰਗਾਂ ਦੇ ਲਈ ਵੀ ਕਾਫੀ ਐਲਾਨ ਹੋਏ ਨੇ, ਕਿਸਾਨਾਂ ਦੇ ਲਈ ਵੀ ਕਾਫੀ ਐਲਾਨ ਹੋਏ ਨੇ। ਬਾਰਾਂ ਲੱਖ ਦੀ ਕਮਾਈ ਤੱਕ ਕੋਈ ਟੈਕਸ ਨਹੀਂ, ਇਹ ਅਹਿਮ ਜਿਹੜੀ ਹੈ ਸਲਾਈਡ ਰਹੀ ਹੈ, ਜਿਸ ਦੇ ਵਿੱਚ ਸੈਲਰੀ ਜਿਹੜੇ ਨੌਕਰੀ ਪੇਸ਼ਾ ਕਰਦੇ ਨੇ ਉਹਨਾਂ ਲੋਕਾਂ ਦੇ ਲਈ ਪਚੱਤਰ ਹਜ਼ਾਰ ਸਟੈਂਡਰਡ ਡਿਡਕਸ਼ਨ ਦੇ ਨਾਲ ਟੈਕਸ ਲਿਮਟ ਜਿਹੜੀ ਹੈ ਬਾਰਾਂ ਪੁਆਇੰਟ ਸੱਤ ਪੰਜ ਲੱਖ ਰੱਖੀ ਗਈ ਹੈ। ਬਜ਼ੁਰਗਾਂ ਦੇ ਲਈ ਟੈਕਸ ਛੋਟ ਜਿਹੜੀ ਹੈ ਉਹ ਡਬਲ ਕੀਤੀ ਗਈ ਹੈ। ਟੀ ਡੀ ਐਸ ਦੀ ਸੀਮਾ ਦਸ ਲੱਖ ਲੱਖ ਰੁਪਏ ਤੱਕ ਕੀਤੀ ਗਈ ਹੈ। ਚਾਰ ਸਾਲ ਤੱਕ ਅਪਡੇਟਡ I T R ਜਿਹੜੀ ਆ ਭਰ ਸਕੋਗੇ ਤੁਸੀਂ। ਕਿਰਾਇਆ ਜਿਹੜਾ ਆਮਦਨੀ ਤੇ ਟੀ ਡੀ ਐਸ ਸ਼ਾਰਟ ਛੇ ਲੱਖ ਰੁਪਏ ਦੀ ਕੀਤੀ ਗਈ ਹੈ। ਮੋਬਾਈਲ ਫੋਨ ਤੋਂ ਲੈ ਕੇ ਈ ਕਾਰ ਜਿਹੜੀ ਸਸਤੀ ਹੋ ਗਈ ਹੈ। ਬਹੁਤ ਸਾਰੇ ਲੋਕਾਂ ਨੂੰ ਲੱਗਾ ਸੀ ਕਿ ਸ਼ਾਇਦ ਜਿਹੜੀ ਹੈ ਮਹਿੰਗਾਈ ਵੀ ਹੋ ਸਕਦੀ ਹੈ, ਪਰ ਕੁਝ ਚੀਜ਼ਾਂ ਸਸਤੀਆਂ ਹੋਈਆਂ ਨੇ। ਅਗਰ ਮੋਬਾਈਲਾਂ ਦੀ ਗੱਲ ਕਰ ਲਈਏ ਤਾਂ ਲੀਥੀਅਮ ਆਇਨ ਬੈਟਰੀ ਜਿਹੜੀ ਆ ਉਹ ਵੀ ਸਸਤੀ ਕਰ ਦਿੱਤੀ ਗਈ ਹੈ। ਸਭ ਤੋਂ ਵੱਡੇ ਐਲਾਨ ਜਿਹੜੇ ਤੁਹਾਨੂੰ ਦੱਸ ਰਹੇ ਹਾਂ, ਜਿਸ ਦੇ ਵਿੱਚ ਵਿੱਤ ਮੰਤਰੀ ਨੇ ਕਿਹਾ ਕਿ ਅਗਲੇ ਹਫਤੇ ਨਵਾਂ ਆਮਦਨ ਕਰ ਬਿੱਲ ਲਿਆਂਦਾ ਜਾਏਗਾ ਤੇ ਉੱਥੇ ਹੀ ਸਿੱਧੇ ਟੈਕਸ ਸੁਧਾਰਾਂ ਬਾਰੇ ਬਾਅਦ ਦੇ ਵਿੱਚ ਜਿਹੜਾ ਦੱਸਿਆ ਜਾਏਗਾ। ਪਰ ਨਾਲ ਦੀ ਨਾਲ ਇੱਥੇ ਅਹਿਮ ਜਿਹੜਾ ਵਾ ਸਿਹਤ ਨੂੰ ਲੈ ਕੇ ਕੈਂਸਰ ਦੀਆਂ ਦਵਾਈਆਂ ਸਸਤੀਆਂ ਹੋਣਗੀਆਂ। ਸੀਨੀਅਰ ਨਾਗਰਿਕਾਂ ਦੇ ਲਈ ਟੀ ਡੀ ਐਸ ਦੀ ਸੀਮਾ ਪੰਜਾਹ ਹਜ਼ਾਰ ਰੁਪਏ ਤੋਂ ਵਧਾ ਕੇ ਇੱਕ ਲੱਖ ਰੁਪਏ ਤੱਕ ਕੀਤੀ ਗਈ ਹੈ। ਆਮਦਨ ਟੈਕਸ ਭਰਨ ਦੀ ਸੀਮਾ ਦੋ ਸਾਲ ਤੋਂ ਵਧਾ ਕੇ ਚਾਰ ਸਾਲ ਕਰ ਦਿੱਤੀ ਗਈ ਹੈ। ਅਗਲੇ ਛੇ ਸਾਲਾਂ ਦੇ ਲਈ ਦਾਲਾਂ, ਅਰਹਰ ਵਰਗੀਆਂ ਦਾਲਾਂ ਦੇ ਉਤਪਾਦਨ ਨੂੰ ਵਧਾਉਣ ਤੇ ਧਿਆਨ ਕੇਂਦਰਿਤ ਕੀਤਾ ਜਾਵੇਗਾ। ਕਿਸਾਨ ਕ੍ਰੈਡਿਟ ਵਰਗ ਤੇ ਜਿਹੜਾ ਵਾ ਕ੍ਰੈਡਿਟ ਕਾਰਡ ਤੇ ਕਰਜ਼ੇ ਦੀ ਸੀਮਾ ਤਿੰਨ ਲੱਖ ਰੁਪਏ ਤੋਂ ਵਧਾ ਕੇ ਪੰਜ ਲੱਖ ਰੁਪਏ ਕੀਤੀ ਜਾਏਗੀ। ਇਸ ਦੇ ਨਾਲ ਹੀ ਬਿਹਾਰ ਦੇ ਵਿੱਚ ਮਖਾਨਾ ਬੋਰਡ ਜਿਹੜਾ ਬਣਾਇਆ ਜਾਏਗਾ। ਇਹ ਕੁਝ ਵੱਡੇ ਐਲਾਨ ਜਿਹੜੇ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਛੋਟੇ ਉਦਯੋਗਾਂ ਲਈ ਵਿਸ਼ੇਸ਼ ਕ੍ਰੈਡਿਟ ਕਾਰਡ ਪਹਿਲੇ ਸਾਲ ਦਸ ਲੱਖ ਕਾਰਡ ਜਾਰੀ ਕੀਤੇ ਜਾਣਗੇ ਤੇ ਉਸ ਦੇ ਨਾਲ ਹੀ ਸਟਾਰਟਅਪਸ ਦੇ ਲਈ ਕਰਜ਼ਾ ਦਸ ਕਰੋੜ ਤੋਂ ਵਧਾ ਕੇ ਵੀਹ ਕਰੋੜ ਕੀਤਾ ਜਾਏਗਾ। ਐਮ ਐਸ ਐਮ ਈ ਲਈ ਕਰਜ਼ਾ ਗਰੰਟੀ ਜਿਹੜੀ ਕਵਰ ਹੈ ਪੰਜ ਕਰੋੜ ਤੋਂ ਵਧਾ ਕੇ ਦਸ ਕਰੋੜ ਕੀਤਾ ਗਿਆ। ਅਗਰ ਇਸ ਦੇ ਵਿੱਚ ਹੋਰ ਬਹੁਤ ਸਾਰੇ ਐਲਾਨਾਂ ਦੀ ਗੱਲ ਕਰ ਲਈਏ ਤਾਂ ਅਲੱਗ-ਅਲੱਗ ਤੌਰ ਤੇ ਜਿਹੜੇ ਇਹ ਐਲਾਨ ਜਿਹੜੇ ਆ ਲੋਕਾਂ ਨੂੰ ਪ੍ਰਭਾਵਿਤ ਕਰ ਸਕਦੇ ਆ। ਅਗਰ ਸਭ ਤੋਂ ਪਹਿਲਾਂ ਅਸੀਂ ਮੱਧਮ ਵਰਗ ਦੇ ਲੋਕਾਂ ਦੇ ਲਈ, ਮਿਡਲ ਕਲਾਸ ਲੋਕਾਂ ਦੇ ਲਈ ਤੇਰਾਂ ਐਲਾਨਾਂ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਚਾਰ ਸਾਲ ਤੱਕ ਅਪਡੇਟਡ I T R ਭਰ ਸਕੋਗੇ। ਮੋਬਾਈਲ ਫੋਨ, ਈ ਕਾਰ ਸਸਤੀ ਹੈ। ਇੱਕ ਲੱਖ ਕਰੋੜ ਰੁਪਏ ਤੱਕ ਦਾ ਅਰਬਨ ਚੈਲੰਜ ਫੰਡ ਜਿਹੜਾ ਬਣੇਗਾ। ਅਗਰ ਮਹਿਲਾਵਾਂ ਦੇ ਲਈ ਵੱਡੇ ਐਲਾਨਾਂ ਦੀ ਕੀਤੀ ਜਾਵੇ ਗੱਲ, ਤਾਂ ਪਹਿਲੀ ਵਾਰ ਉਦਮੀ ਬਣਨ ਵਾਲੀਆਂ ਜਿਹੜੀਆਂ ਮਹਿਲਾਵਾਂ, ਉਹਨਾਂ ਨੂੰ ਦੋ ਕਰੋੜ ਦਾ ਟਰਮ ਲੋਨ ਮਿਲੇਗਾ। ਬਜ਼ੁਰਗਾਂ ਦੇ ਲਈ ਕੀ ਐਲਾਨ ਨੇ? ਤਾਂ ਛੱਤੀ ਜੀਵਨ ਰੱਖਿਅਕ ਦਵਾਈਆਂ ਜਿਹੜੀਆਂ ਉਹ ਪੂਰੀ ਤਰ੍ਹਾਂ ਦੇ ਨਾਲ ਟੈਕਸ ਫ੍ਰੀ ਕਰ ਦਿੱਤੀਆਂ ਗਈਆਂ ਨੇ ਤੇ ਉਸ ਦੇ ਨਾਲ ਹੀ ਦੇਸ਼ ਦੇ ਵਿੱਚ ਦੋ ਸੌ ਡੇ ਕੇਅਰ ਕੈਂਸਰ ਸੈਂਟਰ ਬਣਨਗੇ।